ਅਕਾਲੀ ਦਲ ਵੱਲੋਂ ਬੀਬਾ ਰੰਧਾਵਾ ਜੀ ਦੇ ਨੋਮੀਨੇਸ਼ਨ ਪੇਪਰ ਫਾਈਲ ਕੀਤੇ ਗਏ ਨੇ ਔਰ ਗੁਰੂ ਕਿਰਪਾ ਕਰੇਗਾ। ਅਸੀਂ ਬਾਬੇ ਬੁੱਢਾ ਸਾਹਿਬ ਮੱਥਾ ਟੇਕ ਕੇ ਉੱਥੋਂ ਆਸ਼ੀਰਵਾਦ ਲੈ ਕੇ ਆਏ ਹਾਂ ਕਿ ਬਹੁਤ ਲੋਕਾਂ 'ਚ ਪਿਆਰ ਹੈ, ਉਤਸ਼ਾਹ।
ਸਮਾਂ 3 ਵਜੇ ਦਾ ਸੀ ਸਾਡੇ ਕੋਲ। ਨਾਮਜ਼ਦਗੀ ਕਾਗਜ਼ ਦਾਖਲ ਕਰਨ ਦਾ 3 ਵਜੇ ਦਾ ਸਮਾਂ ਸੀ, ਇਸ ਕਰਕੇ ਕਾਫਲਾ ਅਸੀਂ ਵਿੱਚ ਹੀ ਵਿਚਾਲੇ ਛੱਡ ਕੇ ਅਸੀਂ ਆ ਗਏ ਹਾਂ। ਕਾਗਜ਼ ਦਾਖਲ ਕਰਵਾ ਦਿੱਤੇ ਗਏ ਨੇ। ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਸਾਹਿਬ ਵਿਖੇ ਨਤਮਸਤਕ ਹੋਏ, ਅਰਦਾਸ ਬੇਨਤੀ ਕੀਤੀ, ਉਹਨਾਂ ਕੋਲੋਂ ਆਸ਼ੀਰਵਾਦ ਲੈ ਕੇ ਸਾਡਾ ਕਾਫਲਾ ਚੱਲਿਆ। ਕਾਫਲਾ ਇੰਨਾ ਵੱਡਾ ਸੀ ਕਿ ਇੱਧਰ ਸਮਾਂ 3 ਵਜੇ ਦਾ ਸੀ ਸਾਡੇ ਕੋਲ। ਨਾਮਜ਼ਦਗੀ ਕਾਗਜ਼ ਦਾਖਲ ਕਰਨ ਦਾ 3 ਵਜੇ ਦਾ ਸਮਾਂ ਸੀ, ਇਸ ਕਰਕੇ ਕਾਫਲਾ ਅਸੀਂ ਵਿੱਚ ਹੀ ਵਿਚਾਲੇ ਛੱਡ ਕੇ ਅਸੀਂ ਆ ਗਏ ਹਾਂ। ਕਾਗਜ਼ ਦਾਖਲ ਕਰਵਾ ਦਿੱਤੇ ਗਏ ਨੇ। ਕਾਫਲਾ ਸਾਡਾ ਪਿੱਛੇ ਆ ਰਿਹਾ ਵਾ। ਗੁਰੂ ਸਾਹਿਬ ਦੀ ਬੜੀ ਕਿਰਪਾ ਵਾ, ਪੂਰੀ ਸੰਗਤ ਸਾਡੇ ਨਾਲ ਜੁੜੀ ਆ।
ਕਿਹੜੇ ਕਿਹੜੇ ਮੁੱਦੇ ਲੈ ਕੇ ਇਲੈਕਸ਼ਨ ਲੜੀ ਜਾ ਰਹੀ ਹੈ ਜੀ?
ਮੁੱਦੇ ਵੇਖੋ ਜੀ, ਨਸ਼ੇ ਦਾ ਮੁੱਦਾ ਜੇ, ਲੋਕ ਗਰੀਬ ਨੇ, ਹੜ੍ਹਾਂ ਵਿੱਚ ਉਹਨਾਂ ਦੀਆਂ ਛੱਤਾਂ ਡਿੱਗ ਗਈਆਂ,
ਜੀ।
ਬੱਚੇ ਕਮਾਈ ਨਹੀਂ ਕਰ ਰਹੇ, ਇਹਨਾਂ ਨੇ ਕਣਕ ਦਾਲ ਬੰਦ ਕਰ ਦਿੱਤੀ ਆ ਤੇ ਖਾਣ ਵਾਸਤੇ ਵੀ ਲੋਕਾਂ ਕੋਲ ਨਹੀਂ ਆ, ਬਹੁਤ ਗਰੀਬੀ ਜੇ।
ਠੀਕ।
ਸੀਵਰੇਜ ਦਾ ਮੁੱਦਾ ਜੇ, ਪਾਣੀ ਦਾ ਮੁੱਦਾ, ਮੁੱਦੇ ਬਹੁਤ ਵਾ
ਠੀਕ ਠੀਕ।
ਮੁੱਦੇ।
ਮੌਕੇ ਦੀ ਸਰਕਾਰ ਵੱਲੋਂ ਜਿਹੜੇ ਵਾਅਦੇ ਕੀਤੇ ਗਏ ਸੀ,
ਹਾਂਜੀ, ਐਜੂਕੇਸ਼ਨ ਦਾ ਟੀਚਰ ਨਹੀਂ ਹੈਗੇ, ਨਰਸਿੰਗ ਕਾਲਜ ਨਹੀਂ ਹੈਗਾ ਲੜਕੀਆਂ ਵਾਸਤੇ, ਹਸਪੀਟਲ ਜਿਹੜਾ ਵਾ ਉਹ ਵੀ ਚਾਲੂ ਕਰਵਾਇਆ ਗਿਆ ਸ਼੍ਰੋਮਣੀ ਅਕਾਲੀ ਦਲ ਵੱਲੋਂ, ਔਰ ਨਰਸਿੰਗ ਕਾਲਜ ਵੀ ਆਪਾਂ ਤਰਨਤਾਰਨ ਵਿੱਚ ਬੱਚਿਆਂ ਦਾ ਖੋਲ੍ਹ ਰਹੇ ਹਾਂ।
ਹਾਂਜੀ। ਵੇਖੀ ਭਰਾਵਾ। ਹਾਂਜੀ।
ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਸਾਹਿਬ ਵਿਖੇ ਨਤਮਸਤਕ ਹੋਏ, ਅਰਦਾਸ ਬੇਨਤੀ ਕੀਤੀ, ਉਹਨਾਂ ਕੋਲੋਂ ਆਸ਼ੀਰਵਾਦ ਲੈ ਕੇ ਸਾਡਾ ਕਾਫਲਾ ਚੱਲਿਆ। ਕਾਫਲਾ ਇੰਨਾ ਵੱਡਾ ਸੀ ਕਿ ਇੱਧਰ ਸਮਾਂ 3 ਵਜੇ ਦਾ ਸੀ ਸਾਡੇ ਕੋਲ। ਨਾਮਜ਼ਦਗੀ ਕਾਗਜ਼ ਦਾਖਲ ਕਰਨ ਦਾ 3 ਵਜੇ ਦਾ ਸਮਾਂ ਸੀ, ਇਸ ਕਰਕੇ ਕਾਫਲਾ ਅਸੀਂ ਵਿੱਚ ਹੀ ਵਿਚਾਲੇ ਛੱਡ ਕੇ ਅਸੀਂ ਆ ਗਏ ਹਾਂ। ਕਾਗਜ਼ ਦਾਖਲ ਕਰਵਾ ਦਿੱਤੇ ਗਏ ਨੇ। ਕਾਫਲਾ ਸਾਡਾ ਪਿੱਛੇ ਆ ਰਿਹਾ ਵਾ।
ਠੀਕ।
ਗੁਰੂ ਸਾਹਿਬ ਦੀ ਬੜੀ ਕਿਰਪਾ ਵਾ, ਪੂਰੀ ਸੰਗਤ ਸਾਡੇ ਨਾਲ ਜੁੜੀ ਆ।
ਕਿਹੜੇ ਕਿਹੜੇ ਮੁੱਦੇ ਲੈ ਕੇ ਇਲੈਕਸ਼ਨ ਲੜੀ ਜਾ ਰਹੀ ਹੈ ਜੀ?
ਮੁੱਦੇ ਵੇਖੋ ਜੀ, ਨਸ਼ੇ ਦਾ ਮੁੱਦਾ ਜੇ, ਲੋਕ ਗਰੀਬ ਨੇ, ਹੜ੍ਹਾਂ ਵਿੱਚ ਉਹਨਾਂ ਦੀਆਂ ਛੱਤਾਂ ਡਿੱਗ ਗਈਆਂ,
ਜੀ।
ਬੱਚੇ ਕਮਾਈ ਨਹੀਂ ਕਰ ਰਹੇ, ਇਹਨਾਂ ਨੇ ਕਣਕ ਦਾਲ ਬੰਦ ਕਰ ਦਿੱਤੀ ਆ ਤੇ ਖਾਣ ਵਾਸਤੇ ਵੀ ਲੋਕਾਂ ਕੋਲ ਨਹੀਂ ਆ, ਬਹੁਤ ਗਰੀਬੀ ਜੇ।
ਠੀਕ।
ਸੀਵਰੇਜ ਦਾ ਮੁੱਦਾ ਜੇ, ਪਾਣੀ ਦਾ ਮੁੱਦਾ, ਮੁੱਦੇ ਬਹੁਤ ਵਾ
ਠੀਕ ਠੀਕ।
ਮੁੱਦੇ।
ਮੌਕੇ ਦੀ ਸਰਕਾਰ ਵੱਲੋਂ ਜਿਹੜੇ ਵਾਅਦੇ ਕੀਤੇ ਗਏ ਸੀ,
ਹਾਂਜੀ, ਐਜੂਕੇਸ਼ਨ ਦਾ ਟੀਚਰ ਨਹੀਂ ਹੈਗੇ, ਨਰਸਿੰਗ ਕਾਲਜ ਨਹੀਂ ਹੈਗਾ ਲੜਕੀਆਂ ਵਾਸਤੇ, ਹਸਪੀਟਲ ਜਿਹੜਾ ਵਾ ਉਹ ਵੀ ਚਾਲੂ ਕਰਵਾਇਆ ਗਿਆ ਸ਼੍ਰੋਮਣੀ ਅਕਾਲੀ ਦਲ ਵੱਲੋਂ, ਔਰ ਨਰਸਿੰਗ ਕਾਲਜ ਵੀ ਆਪਾਂ ਤਰਨਤਾਰਨ ਵਿੱਚ ਬੱਚਿਆਂ ਦਾ ਖੋਲ੍ਹ ਰਹੇ ਹਾਂ।
ਹਾਂਜੀ। ਵੇਖੀ ਭਰਾਵਾ। ਹਾਂਜੀ।
ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਸਾਹਿਬ ਵਿਖੇ ਨਤਮਸਤਕ ਹੋਏ, ਅਰਦਾਸ ਬੇਨਤੀ ਕੀਤੀ, ਉਹਨਾਂ ਕੋਲੋਂ ਆਸ਼ੀਰਵਾਦ ਲੈ ਕੇ ਸਾਡਾ ਕਾਫਲਾ ਚੱਲਿਆ। ਕਾਫਲਾ ਇੰਨਾ ਵੱਡਾ ਸੀ ਕਿ ਇੱਧਰ ਸਮਾਂ 3 ਵਜੇ ਦਾ ਸੀ ਸਾਡੇ ਕੋਲ। ਨਾਮਜ਼ਦਗੀ ਕਾਗਜ਼ ਦਾਖਲ ਕਰਨ ਦਾ 3 ਵਜੇ ਦਾ ਸਮਾਂ ਸੀ। ਇਸ ਕਰਕੇ ਕਾਫਲਾ ਅਸੀਂ ਵਿੱਚ ਹੀ ਵਿਚਾਲੇ ਛੱਡ ਕੇ ਅਸੀਂ ਆ ਗਏ ਹਾਂ। ਕਾਗਜ਼ ਦਾਖਲ ਕਰਵਾ ਦਿੱਤੇ ਗਏ ਨੇ, ਕਾਫਲਾ ਸਾਡਾ ਪਿੱਛੇ ਆ ਰਿਹਾ ਵਾ। ਗੁਰੂ ਸਾਹਿਬ ਦੀ ਬੜੀ ਕਿਰਪਾ ਵਾ, ਪੂਰੀ ਸੰਗਤ ਸਾਡੇ ਨਾਲ ਜੁੜੀ ਆ।
ਕਿਹੜੇ ਕਿਹੜੇ ਮੁੱਦੇ ਲੈ ਕੇ ਇਲੈਕਸ਼ਨ ਲੜੀ ਜਾ ਰਹੀ ਹੈ ਜੀ?
ਮੁੱਦੇ ਵੇਖੋ ਜੀ, ਨਸ਼ੇ ਦਾ ਮੁੱਦਾ ਜੇ, ਲੋਕ ਗਰੀਬ ਨੇ, ਹੜ੍ਹਾਂ ਵਿੱਚ ਉਹਨਾਂ ਦੀਆਂ ਛੱਤਾਂ ਡਿੱਗ ਗਈਆਂ,
ਜੀ।
ਬੱਚੇ ਕਮਾਈ ਨਹੀਂ ਕਰ ਰਹੇ, ਇਹਨਾਂ ਨੇ ਕਣਕ ਦਾਲ ਬੰਦ ਕਰ ਦਿੱਤੀ ਆ ਤੇ ਖਾਣ ਵਾਸਤੇ ਵੀ ਲੋਕਾਂ ਕੋਲ ਨਹੀਂ ਆ, ਬਹੁਤ ਗਰੀਬੀ ਜੇ।
ਠੀਕ।
ਸੀਵਰੇਜ ਦਾ ਮੁੱਦਾ ਜੇ, ਪਾਣੀ ਦਾ ਮੁੱਦਾ, ਮੁੱਦੇ ਬਹੁਤ ਵਾ।
ਠੀਕ ਠੀਕ। ਮੌਕੇ ਦੀ ਸਰਕਾਰ ਵੱਲੋਂ ਜਿਹੜੇ ਵਾਅਦੇ ਕੀਤੇ ਗਏ ਸੀ।
ਮੁੱਦੇ ਹਾਂਜੀ, ਐਜੂਕੇਸ਼ਨ ਦਾ ਟੀਚਰ ਨਹੀਂ ਹੈਗੇ, ਨਰਸਿੰਗ ਕਾਲਜ ਨਹੀਂ ਹੈਗਾ ਲੜਕੀਆਂ ਵਾਸਤੇ, ਹਸਪੀਟਲ ਜਿਹੜਾ ਵਾ ਉਹ ਵੀ ਚਾਲੂ ਕਰਵਾਇਆ ਗਿਆ ਸ਼੍ਰੋਮਣੀ ਅਕਾਲੀ ਦਲ ਵੱਲੋਂ, ਔਰ ਨਰਸਿੰਗ ਕਾਲਜ ਵੀ ਆਪਾਂ ਤਰਨਤਾਰਨ ਵਿੱਚ ਬੱਚਿਆਂ ਦਾ ਖੋਲ੍ਹ ਰਹੇ ਹਾਂ।